ਲੁਧਿਆਣਾ ਦੇ ਚੰਦਰ ਨਗਰ ਦੇ ਰਹਿਣ ਵਾਲੇ ਸ਼ੁਭਮ, ਜੋ ਬੀਤੇ ਸਮੇਂ ਯੂਕਰੇਨ ਵਿੱਚ MBBS ਦੀ ਪੜ੍ਹਾਈ ਕਰ ਰਹੇ ਸਨ, ਉਹ ਭਾਰਤ ਸਰਕਾਰ ਦੁਆਰਾ ਚਲਾਈ ਗਈ ਮਿਸ਼ਨ ਗੰਗਾ ਰਾਹੀਂ ਭਾਰਤ ਪੁੱਜੇ ਨੇ। ਉਹਨਾਂ ਦੇ ਆਉਣ ਤੇ ਪਰਿਵਾਰ ਵੱਲੋਂ ਖੁਸ਼ੀ ਮਨਾਈ ਗਈ ਹੈ ਤੇ ਭਾਰਤ ਸਰਕਾਰ ਦਾ ਧੰਨਵਾਦ ਕੀਤਾ ਗਿਆ ਹੈ।
ਮੈਂ ਜੀ MBBS ਦੀ ਪੜ੍ਹਾਈ ਕਰਨ ਗਿਆ ਸੀ। ਮੈਂ ਕੀਵ ਦੇ ਵਿੱਚ ਸੀਗਾ, ਯੂਕਰੇਨ ਦੀ ਜਿਹੜੀ ਕਿ ਰਾਜਧਾਨੀ ਹੈ, ਉੱਥੇ ਮੈਂ ਪੜ੍ਹ ਰਿਹਾ ਸੀ ਫਸਟ ਈਅਰ ਦੇ ਵਿੱਚ, ਉੱਥੇ ਮੈਂ ਸਟੂਡੈਂਟ ਸੀ।
ਜੀ।
ਹਾਂਜੀ, ਤੇ ਮੈਂ ਇੱਕ ਸਰਕਾਰ ਦਾ, ਮੋਦੀ ਜੀ ਦਾ, ਰਾਜਨਾਥ ਸਿੰਘ ਜੀ ਦਾ, BJP, RSS ਦਾ, ਸਭ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ। ਦੇਖੋ ਜੀ, ਜੰਗ ਦਾ ਮਾਹੌਲ ਸੀ ਪੂਰਾ ਇੱਕ ਤਰ੍ਹਾਂ ਦਾ ਬਹੁਤ ਖਤਰਨਾਕ, ਬਹੁਤ ਬੱਚਿਆਂ ਦੇ ਮਾਈਂਡ 'ਚ ਟੈਨਸ਼ਨ ਸੀ ਕਿ ਅਸੀਂ ਇੱਥੋਂ ਦੀ ਕਿੱਦਾਂ ਨਿਕਲ ਪਾਵਾਂਗੇ। ਬਹੁਤ ਮੁਸ਼ਕਿਲ ਸਮਾਂ ਸੀਗਾ ਉਹ, 5 6 6 ਤੋਂ 7 ਦਿਨ ਜਿਹੜੇ ਸੀ ਬਹੁਤ ਮੁਸ਼ਕਿਲ ਕੱਟੇ ਹੈ। ਬੰਕਰ ਦੇ ਵਿੱਚ ਰਹਿ ਕੇ ਅਸੀਂ ਉਹ ਦਿਨ ਕੱਟੇ ਹੈ। ਜਿੱਦਾਂ ਹੀ ਵਾਰ ਸਾਇਰਨ ਵੱਜਦਾ ਸੀ, ਸਾਨੂੰ ਬੰਕਰ 'ਚ ਜਾਣਾ ਪੈਂਦਾ ਸੀ ਤੇ ਖਾਣਾ ਵਾਣਾ ਅਸੀਂ ਜਿਹੜਾ ਸੀ ਦਿਨ ਦਾ ਇੱਕ ਟਾਈਮ ਕਰਤਾ ਸੀ, ਕਿਉਂਕਿ ਜਿੱਦਾਂ ਕਿ ਵਾਰ ਦੀ ਸਿਚੁਏਸ਼ਨ ਹੈ, ਸਾਰੀ ਚੀਜ਼ਾਂ ਬੰਦ ਹੋ ਜਾਂਦੀਆਂ, ਸਾਰੇ ਸਟੋਰਸ ਬੰਦ ਹੋ ਜਾਂਦੇ ਆ। ਦਿਨ ਦੇ ਵਿੱਚ ਇੱਕ ਵਾਰ ਖਾਂਦੇ ਸੀ ਤੇ ਫਿਰ ਉਸ ਤੋਂ ਬਾਅਦ ਅਸੀਂ ਬੰਕਰ ਦੇ ਵਿੱਚ ਚਲੇ ਜਾਂਦੇ ਸੀ। ਜਿੱਦਾਂ ਹੀ ਸ਼ਾਮ ਹੁੰਦੀ ਸੀ, ਅਸੀਂ ਬੰਕਰ ਦੇ ਵਿੱਚ, ਸਾਰੇ ਸਟੂਡੈਂਟਸ ਬੰਕਰ ਦੇ ਵਿੱਚ ਗੁਜ਼ਾਰਦੇ ਸੀ। ਮੇਰੀ ਯੂਨੀਵਰਸਿਟੀ ਦੇ ਵਿੱਚ 60 ਤੋਂ 70 ਇੰਡੀਅਨ ਸਟੂਡੈਂਟ ਸੀਗੇ ਤੇ ਮਤਲਬ ਓਵਰਆਲ ਦੂਸਰੀ ਯੂਨੀਵਰਸਿਟੀਜ਼ ਦੇ ਵੀ ਆ ਗਏ ਸੀ, ਕਿਉਂਕਿ ਉਹ ਏਅਰਪੋਰਟ ਪਹੁੰਚੇ ਸੀ ਤੇ ਉਸੇ ਦਿਨ ਏਅਰਪੋਰਟ ਤੇ ਹਮਲੇ ਹੋ ਗਏ ਸੀ। ਫਿਰ ਇਸ ਕਰਕੇ ਉਹ ਗਿਣਤੀ ਜਿਹੜੀ ਆ, ਉਹ ਕਾਊਂਟ ਜਿਹੜਾ ਹੈ, ਉਹ 70 80 ਤੋਂ ਵੱਧ ਕੇ ਟੋਟਲ 200 ਦੇ ਆਸ-ਪਾਸ ਹੋ ਗਿਆ ਸੀ, ਜਿਹੜਾ ਕਿ ਇੱਕ ਬੰਕਰ ਦੇ ਵਿੱਚ 200 ਇੰਡੀਅਨਸ ਜਿਹੜੇ ਸਾਡੇ ਸੀਗੇ ਉਸ ਟਾਈਮ ਤੇ। ਸਾਡੀ ਹੋਸਟਲ ਦੇ ਨੀਚੇ ਬੰਕਰ ਦੇ ਵਿੱਚ 200 ਇੰਡੀਅਨ ਸਟੂਡੈਂਟਸ ਸੀਗੇ, ਜਿਹੜੇ ਕਿ ਹੁਣ ਨਿਕਲ ਕੇ ਆਲਮੋਸਟ ਸਾਰੇ ਵਾਪਸ ਆ ਚੁੱਕੇ ਨੇ। ਸਰ, ਮੈਂ ਗੋਲਾਬਾਰੀ ਦੇਖੀ ਨਹੀਂ ਹੈ, ਬਟ ਉਹ ਧਮਾਕਿਆਂ ਦੀ ਆਵਾਜ਼ ਅਸੀਂ ਜਿਹੜੀ ਹੈ ਸਾਨੂੰ ਸੁਣਾਈ ਦਿੱਤੀ ਗਈ ਹੈ, ਫਾਇਰਿੰਗ ਦੀ ਆਵਾਜ਼ ਸਾਨੂੰ ਜਿਹੜੀ ਹੈ ਉਹ ਸੁਣਾਈ ਦਿੱਤੀ ਗਈ ਹੈ। ਮਤਲਬ ਸਾਡੇ ਤੋਂ 5-6 ਕਿਲੋਮੀਟਰ ਦੂਰ ਜਦ ਵੀ ਕਦੇ ਵੀ ਬੰਬ ਬਲਾਸਟ ਹੁੰਦਾ ਸੀ, ਸਾਡੇ ਹੋਸਟਲ ਤੱਕ ਗੂੰਜ ਜਿਹੜੀ ਹੈ ਉਹ ਧਮਾਕੇ ਦੀ ਸੁਣਾਈ ਦਿੱਤੀ ਜਾਂਦੀ ਸੀ।
ਦਹਿਸ਼ਤ ਦਾ ਮਾਹੌਲ ਪੂਰਾ।
ਦਹਿਸ਼ਤ ਦਾ ਮਾਹੌਲ ਸੀ। ਕਿਸੇ ਵੀ ਸਮੇਂ ਤੇ ਇਹ ਕਿਹਾ ਗਿਆ ਸੀ ਕਿਸੇ ਵੀ ਸਮੇਂ ਜਿਹੜਾ ਕੀ ਹੈ ਧਮਾਕਾ ਹੋ ਸਕਦਾ ਹੈ। ਇੱਕ ਸਾਨੂੰ ਇਹ ਵੀ ਟੈਨਸ਼ਨ ਸੀ ਕਿ ਜਿੱਦਾਂ ਕਿ ਸਾਡੇ ਹੋਸਟਲ ਦੇ ਸਾਹਮਣੇ ਹੀ ਆਰਮੀ ਦਾ ਇੱਕ ਬੇਸ ਸੀ ਤੇ ਸਾਨੂੰ ਇਹ ਵੀ ਇੱਕ ਪਰੇਸ਼ਾਨੀ ਸੀ ਕਿ ਇੱਥੇ ਹੀ ਕਿਤੇ ਬਲਾਸਟ ਨਾ ਹੋ ਜਾਏ, ਕਿਉਂਕਿ ਹੁਣ ਜਦ ਧਮਾਕਾ ਹੁੰਦਾ ਉਹ ਪਤਾ ਨਹੀਂ ਚੱਲਦਾ ਕਿਸ ਟਾਈਮ ਕਿਸ ਕਿਹੜੀ ਜਗ੍ਹਾ ਤੇ ਹੋ ਜਾਣਾ। ਇਸ ਕਰਕੇ ਸਾਨੂੰ ਬਹੁਤ ਸਟ੍ਰਿਕਟਲੀ ਕਿਹਾ ਗਿਆ ਸੀ ਕਿ ਜਿੱਦੇ ਹੀ ਵਾਰ ਸਾਇਰਨ ਵੱਜੇ, ਤੁਸੀਂ ਜੋ ਕੁਝ ਵੀ ਕਰਦੇ ਹੋ ਉਸੇ ਟਾਈਮ ਛੱਡ ਕੇ ਤੁਰੰਤ ਨੀਚੇ ਭੱਜਣਾ ਹੈ। ਤੁਸੀਂ 6ਵੇਂ ਫਲੋਰ ਤੇ ਹੋ, ਤੁਸੀਂ 7ਵੇਂ ਫਲੋਰ ਤੇ ਹੋ, ਛੱਡ ਕੇ ਵਾਇਆ ਸਟੇਅਰਸ ਨੀਚੇ ਭੱਜ ਕੇ ਬੰਕਰਾਂ ਦੇ ਵਿੱਚ ਜਿਹੜਾ ਦੇਖੋ, ਇੰਡੀਅਨ ਗਵਰਨਮੈਂਟ ਨੇ ਬਾਰਡਰ ਤੋਂ ਪਹਿਲਾਂ ਜਿਹੜਾ ਕਿ ਉਹ ਕੁਝ ਨਹੀਂ ਕਰ ਪਾ ਰਹੀ ਸੀ, ਅਸਹਾਈ ਸੀ, ਕਿਉਂਕਿ ਉਹ ਆਪਣਾ ਪੂਰਾ ਦੇਣਾ ਚਾਹ ਰਹੀ ਸੀ, ਬਟ ਉੱਥੇ ਦੇ ਜਿਹੜੇ ਨਾਗਰਿਕ ਨੇ, ਉੱਥੇ ਦੇ ਜਿਹੜੇ ਪੋਲੀਟੀਸ਼ੀਅਨਸ ਨੇ, ਉਹ ਚਾਹੁੰਦੇ ਸੀ ਕਿ ਪਹਿਲਾਂ ਉਹ ਆਪਣੇ ਨਾਗਰਿਕਾਂ ਨੂੰ ਸੇਵ ਕਰਨ, ਬਾਅਦ ਦੇ ਵਿੱਚ ਫੋਰਨਰ ਸੇਫ ਹੋ ਜਾਣ ਹੋਣਗੇ, ਪਹਿਲਾਂ ਉਹਨਾਂ ਦੇ ਆਪਣੇ ਨਾਗਰਿਕ ਸੇਫ ਹੋਣ। ਇਸ ਲਈ ਸਾਨੂੰ ਟ੍ਰੇਨਸ ਦੇ ਵਿੱਚ ਵੀ ਅਲਾਉਡ ਨਹੀਂ ਕੀਤਾ ਜਾ ਰਿਹਾ ਸੀ ਬੈਠਣਾ, ਕਿਉਂਕਿ ਉਹ ਆਪਣੇ ਕੰਟਰੀ ਦੇ ਹੀ ਲੋਕਾਂ ਨੂੰ ਪਹਿਲਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਜੀ ਪਹੁੰਚਿਆ ਇੱਥੇ 3 ਤਰੀਕ ਨੂੰ, ਕੱਲ੍ਹ ਪਹੁੰਚਿਆ ਮੈਂ 7:30 ਵਜੇ ਮੈਂ ਇੱਥੇ ਘਰ ਪਹੁੰਚ ਗਿਆ। ਮੈਂ ਇੰਡੀਅਨ ਗਵਰਨਮੈਂਟ ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ। ਇਹ ਸਿਰਫ ਪਹਿਲੇ ਪ੍ਰਧਾਨ ਮੰਤਰੀ ਸਾਡੇ ਮੋਦੀ ਜੀ ਹੋਏ ਨੇ ਜਿਹੜੇ ਕਿ ਆਪਣੇ ਬੱਚਿਆਂ ਨੂੰ ਉੱਥੋਂ ਦੀ ਕੱਢ ਕੇ ਲੈ ਕੇ ਆਪਣੇ ਘਰ, ਉਹਨਾਂ ਦੇ ਘਰਾਂ ਤੱਕ ਸੇਫਲੀ ਉਹਨਾਂ ਨੇ ਪਹੁੰਚਾਇਆ। ਮੈਂ ਜੀ ਉਸ ਟਾਈਮ ਤੇ ਘਰਦਿਆਂ ਨੂੰ ਬਹੁਤ ਟੈਨਸ਼ਨ ਹੋ ਰੱਖੀ ਸੀਗੀ ਕਿ ਕਦ ਉਹਨਾਂ ਦਾ ਮਤਲਬ ਬੱਚੇ ਉਹਨਾਂ ਦੇ ਘਰ ਵਾਪਸ ਆਣਗੇ। ਕਈ ਵਾਰ ਫੋਨ ਦੇ ਉੱਤੇ, ਹਾਂਜੀ, ਫੋਨ ਦੇ ਉੱਤੇ ਗੱਲਬਾਤ ਹੁੰਦੀ ਸੀ। ਕਈ ਵਾਰ ਇਦਾਂ ਹੁੰਦਾ ਸੀ ਕਿ ਗੱਲਬਾਤ ਕਰਦੇ ਸਮੇਂ ਹੀ ਸਾਇਰਨ ਵੱਜਦਾ ਸੀ, ਸਾਨੂੰ ਉੱਥੋਂ ਦੀ ਭੱਜਣਾ ਪੈਂਦਾ ਸੀ ਫੋਨ ਕੱਟ ਕੇ, ਕਿਉਂਕਿ ਬੰਕਰਸ ਦੇ ਵਿੱਚ ਜਿਹੜਾ ਕਿ ਗੱਲਬਾਤ ਨਹੀਂ ਹੁੰਦੀ, ਨੈਟਵਰਕ ਨਹੀਂ ਆਉਂਦਾ ਬੰਕਰਸ ਦੇ ਵਿੱਚ। ਇਸ ਲਈ ਸਾਨੂੰ ਉੱਥੋਂ ਦੀ ਨਿਕਲ ਕੇ ਆਪਣੇ ਬੰਕਰਸ ਦੇ ਵਿੱਚ ਆਉਣਾ ਪੈਂਦਾ ਸੀ, ਕਮਰਿਆਂ ਚੋਂ ਨਿਕਲ ਕੇ ਬੰਕਰਸ ਦੇ ਵਿੱਚ ਆਉਣਾ ਪੈਂਦਾ ਸੀ। ਹੋ ਸਕਦਾ ਹੈ ਕਿਤੇ ਹੋ ਰਿਹਾ ਹੋਵੇ, ਪਰ ਮੇਰੇ ਸਾਹਮਣੇ ਜੀ ਇਹੋ ਜਿਹਾ ਕੁਝ ਨਹੀਂ ਹੋਇਆ। ਸਾਡੇ ਆਪਣੇ ਸਟੂਡੈਂਟ ਸਾਡੇ ਸਾਰੇ ਸੇਫ ਸੀ, ਮੁੰਡੇ ਸਾਰੇ ਨਾਲ ਸੀ ਅਸੀਂ, ਸਾਡੇ ਗਰੁੱਪ ਦੇ ਵਿੱਚ ਕੁੜੀਆਂ ਵੀ ਸੀ, ਪਰ ਇਹੋ ਜਿਹਾ ਸਾਨੂੰ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਆਪਾਂ ਸਟੇਸ਼ਨ ਤੇ ਵੀ ਆਏ ਹਾਂ, ਅਸੀਂ ਰਸਤੇ 'ਚ ਤਿਰੰਗਾ ਲਾ ਕੇ ਵੀ ਆਏ ਹਾਂ, ਤੇ ਇਹੋ ਜਿਹਾ ਸਾਨੂੰ ਕੁਝ ਦੇਖਣ ਨੂੰ ਨਹੀਂ ਮਿਲਿਆ। ਉੱਥੇ ਮਾਰਸ਼ਲ ਲਾਅ ਲੱਗਾ ਹੋਇਆ ਸੀ। ਉੱਥੇ ਅਗਰ ਯੂਕਰੇਨੀਅਨ ਆਰਮੀ ਅਗਰ ਕਿਸੇ ਨੂੰ ਵੀ ਸਟ੍ਰੇਂਜਰ ਪਾਉਂਦੀ ਹੈ, ਉਹਦੇ ਕੋਲ ਜਾ ਕੇ ਉਹਦਾ ਪਤਾ ਨਹੀਂ ਪੁੱਛੂਗੀ ਕਿ ਜੀ ਤੁਸੀਂ ਕਿੱਥੋਂ ਕਿੱਥੋਂ ਨਹੀਂ ਹੋ। ਉਹਨਾਂ ਨੂੰ ਫੁੱਲ ਆਰਡਰ ਸੀ ਸ਼ੂਟ ਐਟ ਸਾਈਟ ਦਾ, ਤੇ ਇਦਾਂ ਹੋਇਆ ਵੀ ਹੈ, ਜਿੱਥੇ ਉਹਨਾਂ ਨੇ ਸਟ੍ਰੇਂਜਰ ਦੇਖਿਆ ਉਹਨਾਂ ਨੇ ਗੋਲੀ ਚਲਾਈ ਹੈ। ਤੇ ਜਿਹੜਾ ਕਿ ਝੰਡੇ ਦੀ ਵੈਲਿਊ ਹੈ ਉਹ ਸਾਨੂੰ ਦੇਖਣ ਨੂੰ ਮਿਲੀ ਹੈ। ਉੱਥੇ ਝੰਡਾ ਅਸੀਂ ਆਪਣੇ ਕੋਲ ਰੱਖਿਆ ਹੋਇਆ ਸੀ, ਜਿਹਦੇ ਕਾਰਨ ਆਰਮੀ ਨੂੰ ਪਤਾ ਸੀ ਕਿ ਹਾਂਜੀ ਇਹ ਇੰਡੀਅਨਸ ਹੈ, ਇਹਨਾਂ ਨੂੰ ਜਾਣ ਦਿਓ, ਤਾਂ ਇਸ ਲਈ ਅਸੀਂ ਉੱਥੋਂ ਦੀ ਨਿਕਲ ਪਾਏ ਹਾਂ।
ਕਿੰਨੀ ਕੁ ਉਮਰ ਸੀਗੀ ਜਿਹੜੇ ਗਿਆ ਸੀ ਇੱਥੋਂ ਔਰ ਸਟੱਡੀ ਵਾਸਤੇ ਗਿਆ ਸੀ?
ਹਾਂਜੀ, ਸਟੱਡੀ ਵਾਸਤੇ, ਮੈਡੀਕਲ ਦੀ ਸਟੱਡੀ ਵਾਸਤੇ।
ਤੇ ਹੁਣ ਜਿਹੜੇ ਹਾਲਾਤ ਹੋ ਗਏ ਸੀਗੇ ਉੱਥਾਂ ਦੇ, ਤੁਹਾਨੂੰ ਵੀ ਪਤਾ ਸੀਗਾ, ਚਿੰਤਾ ਬਣੀ ਹੋਈ ਸੀ ਕਿ ਕਿਤੇ ਨਾ ਕਿਤੇ, ਔਰ ਹੁਣ ਅੱਜ ਵਾਪਸ ਆਇਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਖੁਸ਼ੀ ਹੋਈ ਹੈ, ਚਲੋ ਬੱਚਾ ਸਹੀ ਸਲਾਮਤ ਘਰ ਆਇਆ। ਪਹਿਲਾਂ ਤਾਂ ਬਹੁਤ ਟੈਨਸ਼ਨ 'ਚ ਸੀ ਤੇ ਚਲੋ ਬੱਚਾ ਠੀਕ ਠਾਕ ਘਰ ਪਹੁੰਚੇ, ਸਾਰਿਆਂ ਦੇ ਬੱਚੇ ਪਹੁੰਚਣ, ਮੈਂ ਤਾਂ ਇਹੀ ਦੁਆ ਮੰਗਦੀ ਰੱਬ ਤੋਂ।
ਬਾਹਰ ਜਿਹੜੇ ਵੀਡੀਓ ਵਾਇਰਲ ਹੁੰਦੀ ਸੀ, ਤੁਸੀਂ ਦੇਖਦੇ ਸੀ ਕਿ ਗੋਲਾਬਾਰੀ, ਬੰਬਬਾਰੀ ਹੁੰਦੀ ਹੈ, ਤੁਹਾਡੀ ਬੇਟੇ ਨਾਲ ਗੱਲਬਾਤ ਹੁੰਦੀ ਸੀਗੀ?
ਹਾਂਜੀ, ਉਸ ਵੇਲੇ ਅਸੀਂ ਫੋਨ ਕਰਦੇ ਸੀ ਵੀ ਬੱਚੇ ਠੀਕ ਹੈ ਬੇਟਾ? ਕਹਿੰਦੇ ਹਾਂਜੀ ਮੰਮਾ ਮੈਂ ਠੀਕ ਹਾਂ, ਇਹ ਸੇਫ ਹੈ ਥੋੜ੍ਹਾ ਜਿਹਾ ਏਰੀਆ। ਤੇ ਫਿਰ ਵੀ ਡਰ ਲੱਗਦਾ ਵੀ ਜਦੋਂ ਬੰਬ ਵਗੈਰਾ ਫੁੱਟਦੇ ਆ ਤੇ ਆਵਾਜ਼ ਬਹੁਤ ਧਮਾਕੇ ਵਾਲੇ ਆਉਂਦੀ ਹੈ, ਡਰ ਲੱਗਦਾ ਬਸ।
ਤੇ ਜਿਸ ਤਰ੍ਹਾਂ ਖਾਣ ਪੀਣ ਦੀ ਗੱਲ ਕੀਤੀ ਗਈ ਹੈ, ਉੱਥੇ ਖਾਣਾ ਪੀਣਾ ਨਹੀਂ ਮਿਲਿਆ ਸੀਗਾ, ਇੱਕ ਟਾਈਮ ਮਿਲਦਾ ਪਿਆ ਸੀਗਾ, ਤੁਹਾਡੇ ਦਿਲ ਤੇ ਕੀ ਗੁਜ਼ਰਦੀ ਸੀ ਉਸ ਟਾਈਮ?
ਹਾਂਜੀ, ਸਾਡਾ ਆਪਣਾ ਖਾਣਾ ਪੀਣਾ ਛੁੱਟਿਆ ਹੋਇਆ ਸੀ, ਦੇਖ ਕੇ ਬੱਚਾ ਭੁੱਖਾ ਹੈ ਬੈਠਾ।
ਤੇ ਹੁਣ ਬੱਚਾ ਤੁਹਾਡਾ ਕਦ ਆਇਆ ਇੱਥੇ ਵਾਪਸ?
ਹਾਂਜੀ,
ਕੱਲ੍ਹ ਆਇਆ। ਤੇ ਜਿਹੜੇ ਹਾਲਾਤ ਸੀਗੇ ਉਹਦੇ ਆਉਣ ਦੇ ਜਿਹੜੇ ਦੇਖਿਆ ਗਿਆ ਜੀ, ਕਿਹਦੇ ਵੱਲੋਂ, ਸਰਕਾਰ ਵੱਲੋਂ ਭੇਜਿਆ ਗਿਆ, ਇੱਥੇ ਵਾਪਸ ਬੁਲਾਇਆ ਗਿਆ ਹੈ?
ਹਾਂਜੀ, ਸਰਕਾਰ ਨੇ ਬਹੁਤ ਮਦਦ ਕੀਤੀ ਹੈ। ਮੋਦੀ ਸਰਕਾਰ ਨੇ ਬਹੁਤ ਮਦਦ ਕੀਤੀ ਹੈ, ਉਹਨਾਂ ਦਾ thank you, ਬਹੁਤ ਬਹੁਤ ਧੰਨਵਾਦ।
ਹੁਣ ਲੜਾਈ ਤੋਂ ਬਾਅਦ ਅਗਰ ਬਾਈ ਚਾਂਸ ਚਾਂਸ ਦੁਬਾਰਾ ਮਿਲਦੇ ਆ ਤੁਹਾਡੇ ਬੱਚੇ ਨੂੰ ਬਾਹਰ ਜਾਣ ਦੇ, ਕੀ ਤੁਸੀਂ ਬੱਚਾ ਆਪਣਾ ਬਾਹਰ ਦੁਬਾਰਾ ਭੇਜੋਗੇ?
ਬਹੁਤ ਮੁਸ਼ਕਿਲਾਂ ਨਾਲ ਸਾਹਮਣਾ ਕਰਕੇ।
ਲੋਕੀ ਜਿਹੜੇ ਹੁਣ ਵੀ ਪੜ੍ਹਾਈ ਵਾਸਤੇ ਬੱਚਿਆਂ ਨੂੰ ਭੇਜ ਰਹੇ ਨੇ, ਹਜੇ ਵੀ ਭੇਜ ਰਹੇ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਕਹਿੰਦੀ ਹਾਂ ਵੀ ਇੱਥੇ ਹੀ ਯੂਨੀਵਰਸਿਟੀ ਕੋਈ ਬਣਾਉਣ ਇਸ ਤਰ੍ਹਾਂ ਦੀ, ਬੱਚੇ ਬਾਹਰ ਹੀ ਨਾ ਜਾਣ, ਮਾਂ ਬਾਪ ਤੋਂ ਦੂਰ ਹੀ ਨਾ ਹੋਣ।
ਹੁਣ ਬੇਟਾ ਤੁਹਾਡੇ ਕੋਲ ਆ ਇਸ ਟਾਈਮ ਤੇ, ਚਿੰਤਾ ਖਤਮ ਆ ਇਸ ਟਾਈਮ ਤੇ?
ਬੱਚੇ ਨੂੰ ਕੱਢਣ ਦੇ ਪ੍ਰਯਾਸ ਜਾਰੀ ਨੇ, ਪਰ ਗੱਲ ਕਰੀਏ ਤਾਂ ਹੁਣ ਵੀ ਇੱਕ ਲੁਧਿਆਣਾ ਦੇ ਵਿੱਚ ਬੱਚਾ ਆਇਆ, ਤੁਸੀਂ ਉਹਨਾਂ ਦੇ ਘਰ ਪਹੁੰਚੇ ਹੋ। ਕਿਹਾ ਜਾ ਰਿਹਾ ਕਿ ਪੰਜਾਬ ਗਵਰਨਮੈਂਟ ਦਾ ਜੋ ਫਰਜ਼ ਸੀ, ਉਹ ਫਰਜ਼ ਪੂਰਾ ਨਹੀਂ ਹੋ ਰਿਹਾ।
ਦੇਖੋ, ਮੈਂ ਆਇਆ ਸ਼ੁਭਮ ਸ਼ੁਕਲਾ ਦੇ ਘਰ, MBBS ਖਾਰਕੀਵ, ਜਿੱਥੇ ਸਭ ਤੋਂ ਜ਼ਿਆਦਾ ਹਮਲੇ ਹੋਏ, ਰਾਜਧਾਨੀ ਹੈ ਯੂਕਰੇਨ ਦੀ, ਉੱਥੇ ਉਹ MBBS ਗਿਆ। ਗਏ ਨੂੰ 3 ਮਹੀਨੇ ਹੀ ਹੋਏ ਸੀ, ਫਸਟ ਸਮੈਸਟਰ। ਉਹ ਆ ਗਿਆ ਵਾਪਸ, ਕੱਲ੍ਹ ਸ਼ਾਮ ਨੂੰ ਸੁੱਖ ਸਾਂਦ ਪਹੁੰਚ ਗਿਆ। ਔਰ ਭਾਰਤ ਸਰਕਾਰ ਨੇ ਉੱਥੋਂ ਕਿਸ ਤਰ੍ਹਾਂ ਉਹਨੂੰ ਲੈ ਕੇ ਆਦਾ, ਕਿਸ ਤਰ੍ਹਾਂ ਲੈ ਕੇ ਆਈ, ਇਹ ਸਾਰਾ ਇੰਟਰਵਿਊ ਤੁਸੀਂ ਉਹਦਾ ਕੀਤਾ। ਸਰਕਾਰ ਕੋਈ ਵੀ ਹੋਵੇ, ਆਪਣੇ ਨਾਗਰਿਕਾਂ ਦੇ ਪ੍ਰਤੀ ਉਹਨੂੰ ਸੰਵੇਦਨਸ਼ੀਲ ਹੋਣਾ ਚਾਹੀਦਾ ਔਰ ਹਰ ਸਰਕਾਰ ਦਾ ਧਰਮ ਹੈ ਕਿ ਆਪਣੀ ਜਨਤਾ ਦੀ ਔਰ ਉਹਦੇ ਮਾਲ ਦੀ, ਜਾਨ ਮਾਲ ਦੀ ਰੱਖਿਆ ਕਰੇ। ਔਰ ਜਿਸ ਵੇਲੇ ਮੋਦੀ ਜੀ ਇਹ ਗੱਲ ਕਹਿੰਦੇ ਆ, ਸਬਕਾ ਸਾਥ ਸਭ ਦਾ ਵਿਕਾਸ, ਤਾਂ ਉਹ ਚਰਿਤਾਰਥ ਹੋ ਕੇ ਇਸ ਵੇਲੇ ਸਾਹਮਣੇ ਆਈ। ਔਰ ਤਿਰੰਗੇ ਦੀ ਤਾਕਤ ਮੋਦੀ ਜੀ ਦੇ ਹੁੰਦੇ ਹੋਏ, ਜਦੋਂ ਅਸੀਂ ਕਹਿੰਦੇ ਹਾਂ ਮੋਦੀ ਹੈ ਤਾਂ ਮੁਮਕਿਨ ਹੈ, ਪੂਰਾ ਦੇਸ਼ ਅੱਜ ਮੰਨ ਗਿਆ ਕਿ ਤਿਰੰਗੇ ਦੀ ਤਾਕਤ ਦੇ ਨਾਲ ਹੀ ਉੱਥੋਂ ਬੱਚੇ ਬਾਹਰ ਨਿਕਲ ਰਹੇ ਆ ਔਰ ਪਾਕਿਸਤਾਨ ਦੇ ਬੱਚੇ ਔਰ ਦੂਸਰੇ ਮਿਡਲ ਈਸਟ ਦੇ ਲੋਕ ਆਪਣੀ ਬੱਸਾਂ ਦੇ ਮੂਹਰੇ ਤਿਰੰਗਾ ਲੈ ਕੇ ਆ ਰਹੇ ਆ, ਜਿਹਦੇ ਨਾਲ ਉਹਨਾਂ ਨੂੰ ਸੇਫ ਪੈਸੇਜ ਮਿਲਦਾ। ਸੋ ਕਾਫੀ ਸਾਰੇ ਬੱਚੇ ਬਾਹਰ ਆ ਗਏ। ਮੈਂ ਸਮਝਦਾ ਹਾਂ ਕਿ ਰਸ਼ੀਆ ਤੋਂ ਪੈਸੇਜ ਖੁੱਲ੍ਹਣ ਵਾਲਾ ਹੈ। ਸਾਡੀ ਸਰਕਾਰ ਨੇ 4 ਮੰਤਰੀ ਲਾਏ ਹੋਏ ਹੈ, ਤਾਂ ਮੈਂ ਨਹੀਂ ਸਮਝਦਾ ਵੀ 1-2 ਦਿਨ ਤੋਂ ਜ਼ਿਆਦਾ ਸਮੇਂ ਲੱਗੂਗਾ ਔਰ ਸਾਡੇ ਸਾਰੇ ਬੱਚੇ ਬਾਹਰ ਆਉਣਗੇ ਔਰ ਸੇਫ ਪੈਸੇਜ ਦੇ ਕਰਕੇ ਉਹਨਾਂ ਨੂੰ ਲੁਧਿਆਣੇ ਵਾਲੇ ਬੱਚੇ ਲੁਧਿਆਣੇ ਆਉਣਗੇ ਔਰ ਜਿੱਥੇ ਦੇ ਬੱਚੇ ਆ ਉੱਥੇ ਜਾਣਗੇ। ਸਰਕਾਰ ਸਾਡੀ ਪੂਰੀ ਤਰ੍ਹਾਂ ਲੱਗੀ ਹੈ। ਮੋਦੀ ਜੀ ਪਲ ਪਲ ਚਿੰਤਿਤ ਹੈ, ਪਲ ਪਲ ਸਵੈਮ ਉਹਦੀ ਨਿਗਰਾਨੀ ਕਰ ਰਹੇ। ਲੇਕਿਨ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਬਿਲਕੁਲ ਵੀ ਸੰਵੇਦਨਸ਼ੀਲ ਨਹੀਂ ਹੈ। ਪੰਜਾਬ ਸਰਕਾਰ ਦੇ ਬੱਚੇ ਬੰਬੇ ਉਤਰਦੇ ਆ ਤਾਂ ਉੱਥੇ ਕੋਈ ਨਜ਼ਰ ਨਹੀਂ ਆਉਂਦਾ ਔਰ ਦੂਜੇ ਪਾਸੇ ਉਹਨਾਂ ਦਾ ਰਾਸ਼ਟਰੀ ਨੇਤਾ ਰਾਹੁਲ ਗਾਂਧੀ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦਾ। ਉਹ ਤੋਂ ਪਿੱਛੇ ਹਟ ਕਰਕੇ ਸਰਕਾਰ ਨੂੰ ਜਨਤਾ ਦੀ ਸੇਵਾ 'ਚ ਲੱਗਣਾ ਚਾਹੀਦਾ। ਮੋਦੀ ਜੀ ਤੋਂ ਦੇਖ ਕੇ ਸਬਕ ਲੈਣਾ ਚਾਹੀਦਾ।
ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਿਸ ਤਰੀਕੇ ਦੀ ਸਟ੍ਰੈਟਜੀ?
ਬੱਚਿਆਂ ਦੇ ਭਵਿੱਖ ਨੂੰ ਲੈ ਕੇ ਮੋਦੀ ਜੀ ਅੱਜ ਹੋਰ ਜ਼ਿਆਦਾ ਸੰਵੇਦਨਸ਼ੀਲ ਹੋ ਗਏ। ਲੇਕਿਨ ਅੱਜ ਤੋਂ ਮਹੀਨਾ ਪਹਿਲਾਂ ਉਹਨਾਂ ਨੇ ਇੱਕ ਗੱਲ ਕਹੀ ਸੀ, ਡੇਢ ਮਹੀਨਾ, ਡੇਢ ਦੋ ਮਹੀਨੇ ਪਹਿਲਾਂ, ਕਿ ਇਸ ਹਿੰਦੁਸਤਾਨ ਦੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੈਡੀਕਲ ਕਾਲਜ ਔਰ ਇੱਕ ਨਰਸਿੰਗ ਕਾਲਜ ਬਣਾਵਾਂਗਾ ਔਰ ਇਤਨਾ ਹੀ ਨਹੀਂ, ਹਰ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਇੱਕ ਸਿਵਲ ਹਸਪੀਟਲ ਬਣਾਵਾਂਗੇ ਅਸੀਂ।
ਇਹ ਸਭ ਕੁਝ ਪਿਛਲੇ 60 ਸਾਲਾਂ ਤੱਕ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੂੰ ਕਰਨਾ ਚਾਹੀਦਾ ਸੀ, ਨਹੀਂ ਕੀਤਾ। ਲੇਕਿਨ ਉਹਦੇ ਵਾਸਤੇ ਮੋਦੀ ਜੀ ਕ੍ਰਿਤ ਸੰਕਲਪ ਹੈ ਵੀ ਜਿਹੜੀ ਵਹੀਕਲ ਹਮੇਸ਼ਾ ਕਹਿੰਦੇ ਹਾਂ ਸਾਡੇ ਦੇਸ਼ ਦੀ ਜਵਾਨੀ ਔਰ ਪਾਣੀ ਔਰ ਪੈਸਾ ਬਾਹਰ ਜਾ ਰਿਹਾ, ਉਹਨੂੰ ਰੋਕਣ ਵਾਸਤੇ ਭਾਰਤ ਸਰਕਾਰ, ਮੋਦੀ ਜੀ ਪੂਰੀ ਤਰ੍ਹਾਂ ਲੱਗੇ ਹੋਏ ਆ ਔਰ ਪੂਰਾ ਹੋਏਗਾ ਸੁਪਨਾ। ਔਰ ਹੁਣ ਵੀ ਜੇ ਮੋਦੀ ਨੇ ਕੱਲ੍ਹ ਪਰਸੋਂ ਕਿਹਾ ਹੀ ਹੈ ਵੀ ਜਿਹੜੇ ਬੱਚੇ ਵਾਪਸ ਆ ਰਹੇ, ਅਸੀਂ ਉਹਨਾਂ ਦੀ ਪੜ੍ਹਾਈ ਦਾ ਸਮਾਂ ਨਾ ਖਰਾਬ ਹੁੰਦੀ ਹੈ, ਉਹਦੇ ਵਾਸਤੇ ਮੋਦੀ ਜੀ ਕੁਝ ਕਰ
ਕਿੰਨੇ ਹੋਰ ਬੱਚੇ ਲੁਧਿਆਣੇ ਦੇ ਹੈਗੇ?
ਸਾਡੇ ਕੋਲ ਟੋਟਲ 112 ਦੀ ਲਿਸਟ ਸੀਗੀ, ਜਿਹਦੇ ਚੋਂ 49 ਬੱਚੇ 2 ਦਿਨ ਪਹਿਲਾਂ, 3 ਦਿਨ ਪਹਿਲਾਂ ਤੱਕ ਆ ਚੁੱਕੇ ਸੀ। ਹੁਣ ਉੱਥੇ ਕੋਈ ਬਹੁਤ ਜ਼ਿਆਦਾ ਬੱਚੇ ਨਹੀਂ ਹੈ ਕੀਵ ਦੇ ਅੰਦਰ, ਮੈਂ ਸਮਝਦਾ ਵੀ 10, 12, 15 ਬੱਚੇ ਹੋਣੇ ਆ, ਬਾਕੀ ਆ ਤਾਂ ਬਾਰਡਰਾਂ ਤੇ ਪਹੁੰਚ ਗਏ ਔਰ ਬਹੁਤ ਜਲਦੀ ਹਿੰਦੁਸਤਾਨ।
SMZ news ਲਈ ਸੁਰਿੰਦਰ ਸੋਨੀ ਦੀ ਰਿਪੋਰਟ।